ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਆਪਣੇ ਚੈਨਲ ਦੇ ਪਲੇਟਫਾਰਮ ਦੇ ਉੱਤੇ ਅਸੀਂ ਤੁਹਾਨੂੰ ਦਿੱਲੀ ਔਰ ਪੂਰੇ ਹਿੰਦੁਸਤਾਨ ਕੀ, ਪੂਰੀ ਦੁਨੀਆ ਦੇ ਪੰਥ ਦੀ ਹਰ ਜਾਣਕਾਰੀ ਦੇ ਨਾਲ ਜਾਣੂ ਕਰਾਉਂਦੇ ਆ ਰਹੇ ਹੈਗੇ ਹਾਂ। ਅਗਰ ਅਸੀਂ ਗੱਲ ਕਰੀਏ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸਮਾਗਮ ਜਿਹੜਾ ਨਵੰਬਰ ਮਹੀਨੇ ਚ ਆ ਰਿਹਾ ਹੈਗਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪਣੇ ਤਰੀਕੇ, ਆਪਣੇ ਆਪਣੇ ਵਸੀਲਿਆਂ ਦੇ ਨਾਲ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਪ੍ਰੋਗਰਾਮ ਨੂੰ ਕਰਨਾ ਚਾਹ ਰਹੀ ਹੈ। ਲੇਕਿਨ ਕਿੱਥੇ ਨਾ ਕਿੱਥੇ ਲੋਕਲ ਰਾਜਨੀਤੀ ਕਹਿ ਲਈਏ, ਚੌਧਰ ਦੀ ਲੜਾਈ ਕਹਿ ਲਈਏ, ਇਸ ਮਸਲੇ ਦੇ ਉੱਤੇ ਰੜਕਾ ਬਣ ਰਹੀ ਹੈਗੀ ਹੈ। ਜਿਵੇਂ ਅਸੀਂ ਤੁਹਾਨੂੰ ਕੱਲ੍ਹ ਦਿਖਾਇਆ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਮੀਤ ਸਿੰਘ ਕਾਲਕਾ ਨੇ ਆਪਣੀ ਪ੍ਰੈਸ ਕਾਨਫਰੰਸ ਜ਼ਿਕਰ ਕੀਤਾ ਕਿ ਪਰਮਜੀਤ ਸਿੰਘ ਸਰਨਾ ਦੇ ਵੱਲੋਂ ਕੋਡੀ ਰਾਜਨੀਤੀ ਕੀਤੀ ਜਾ ਰਹੀ ਹੈਗੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਣ ਵਾਲੇ ਦਿਨਾਂ ਦੇ ਅੰਦਰ, ਅੱਜ ਤੋਂ ਤਕਰੀਬਨ 3 ਜਾਂ 4 ਦਿਨ ਬਾਅਦ ਇੱਕ ਐਸੀ ਜਗ੍ਹਾ ਦੇ ਉੱਤੇ ਪੰਥਕ ਸੈਮੀਨਾਰ ਕਰਨ ਜਾ ਰਹੀ ਹੈ, ਜਿਹੜੀ ਜਗ੍ਹਾ ਘੱਟੋ ਘੱਟ ਪੰਥਕ ਤੌਰ ਦੇ ਉੱਤੇ ਵਰਜੀ ਨਹੀਂ ਜਾ ਸਕਦੀ। ਇਸ ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਡੀਆ ਪ੍ਰਮੁੱਖ ਸਰਦਾਰ ਸੁਖਵਿੰਦਰ ਸਿੰਘ ਬੱਬਰ ਜੁੜ ਚੁੱਕੇ ਨੇ। ਗੱਲ ਦੀ ਸ਼ੁਰੂਆਤ ਫਤਿਹ ਦੀ ਸਾਂਝ ਤੋਂ ਕਰਨਾ। ਸੁਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਸੁਖਵਿੰਦਰ ਜੀ, ਜਿਸ ਤਰੀਕੇ ਦੇ ਨਾਲ ਕੱਲ੍ਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਵੀ ਉਹਦੇ ਸ਼ਾਮਿਲ ਸੀ, ਕੀ ਕਹਿਣਾ ਹੈਗਾ 350 ਸਾਲਾਂ ਜੋ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਉਪਰਾਲਾ ਕਰਨ ਜਾ ਰਹੀ ਹੈ ਦਿੱਲੀ ਦੇ ਅੰਦਰ ਇੱਕ ਆਡੀਟੋਰੀਅਮ ਦੇ ਅੰਦਰ, ਜਿਹੜਾ ਕਮੇਟੀ ਵੱਲੋਂ ਵੀ ਜ਼ਿਕਰ ਕੀਤਾ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਚੈਨਲ ਰਾਹੀਂ ਜਿਹੜਾ ਸਾਡੀ ਗੱਲ ਜਨਤਕ ਜਿਹੜੀ ਹੈ ਕਰਨੀ ਹੈ।
ਜੀ।
350 ਸਾਲਾ ਸ਼ਤਾਬਦੀ ਜਿਹੜੀ ਆ ਰਹੀ ਹੈ, ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ 350 ਸਾਲਾ ਸ਼ਤਾਬਦੀ ਮਨਾ ਰਹੀ ਹੈ। ਜਿੱਥੇ ਗੱਲ ਅਸੀਂ ਸ਼ਤਾਬਦੀ ਮਨਾਉਣ ਦੀ ਕਰੀਏ, ਉੱਥੇ ਸਾਡਾ ਏਮ ਹੈ ਕਿ ਅਸੀਂ ਸ਼ਤਾਬਦੀ ਮਨਾਉਣ ਦੇ ਨਾਲ ਨਾਲ ਪਰਿਵਾਰਾਂ ਨੂੰ, ਆਪਣੇ ਗੁਰਸਿੱਖ ਬੱਚਿਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਅਸੀਂ ਇਤਿਹਾਸ ਨਾਲ ਜੋੜਨਾ, ਗੁਰਬਾਣੀ ਦੇ ਨਾਲ ਜੋੜਨਾ। ਇਹ ਉਪਰਾਲੇ ਤਕਰੀਬਨ 2-3 ਮਹੀਨੇ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਵੱਡੇ ਪੱਧਰ ਤੇ ਸਟਾਰਟ ਕਰ ਚੁੱਕੀ ਹੈ।
ਜੀ।
ਚਾਹੇ ਉਹ ਸਹਿਜ ਪਾਠ ਦੀ ਗੱਲ ਕਰੀਏ ਆਪਾਂ, ਚਾਹੇ ਉਹ 350 ਬੀਬੀਆਂ ਦਾ ਸਹਿਜ ਪਾਠ ਰਾਹੀਂ ਆਪਣਾ ਕੀਰਤਨ ਕਰਨਾ, ਘਰ ਘਰ ਗੁਰਬਾਣੀ ਪ੍ਰਚਾਰ ਦਾ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰਜ ਕਰ ਰਹੀ ਹੈ ਕਿ ਸਹਿਜ ਪਾਠ ਸੈਂਚੀਆਂ ਜਿਹੜੀਆਂ ਨੇ ਮੁਫਤ ਘਰ ਘਰ ਮੈਂਬਰਾਂ ਰਾਹੀਂ ਜਿਹੜਾ ਪਹੁੰਚਾਈ ਜਾ ਰਹੀ ਹੈ ਕਿ ਗੁਰਬਾਣੀ ਘਰ ਘਰ ਪਹੁੰਚੇ। ਆਪਣੇ ਜੀਵਨ ਦੇ ਵਿੱਚ ਇੱਕ ਇਨਸਾਨ ਜਿਹੜਾ ਇੱਕ ਸਹਿਜ ਪਾਠ ਜ਼ਰੂਰ ਕਰੇ। ਉੱਥੇ ਹੀ ਅਸੀਂ ਜਿਹੜਾ ਲਗਾਤਾਰ ਨਗਰ ਕੀਰਤਨ, ਸੈਮੀਨਾਰ, ਪ੍ਰੋਗਰਾਮ, ਗੱਤਕੇ ਦੇ ਪ੍ਰੋਗਰਾਮ, ਸ਼ਸਤਰ ਵਿਦਿਆ, ਹਰ ਚੀਜ਼, ਮਤਲਬ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਦੀ ਸੋਚ, ਸਰਦਾਰ ਜਗਦੀਪ ਸਿੰਘ ਕਾਹਲੋਂ ਜੀ ਦੀ ਸੋਚ ਔਰ ਸਾਰੇ ਮੈਂਬਰਾਂ ਦਾ ਜੋ ਟੀਮ ਜੋ ਕੰਮ ਕਰ ਰਹੀ ਹੈ, ਬੜੇ ਵੱਡੇ ਪੱਧਰ ਦੇ ਉੱਤੇ ਅਸੀਂ ਸ਼ਤਾਬਦੀ ਮਨਾਉਣ ਜਾ ਰਹੇ ਹਾਂ। ਖੰਡੇ ਬਾਟੇ ਦੀ ਪੌਲ ਵੀ ਛਕਾਣੀ ਹੈ, ਸੰਗਤਾਂ ਨੂੰ ਖੰਡੇ ਬਾਟੇ ਦੀ ਪੌਲ ਨਾਲ ਜੋੜਨਾ ਹੈ, ਅੰਮ੍ਰਿਤ ਛਕਾਉਣਾ ਹੈ। ਇਹੋ ਜਿਹੇ ਕਾਰਜ ਬੜੇ ਵੱਡੇ ਪੱਧਰ ਤੇ ਹੋ ਰਹੇ ਨੇ। ਇਹ ਸ਼ਤਾਬਦੀ ਜਿਹੜੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਮਨਾਉਣ ਜਾ ਰਹੇ ਹਾਂ। ਲੇਕਿਨ ਮੈਂ ਸਮਝਦਾ ਕਿ ਜਿਸ ਤਰ੍ਹਾਂ ਕਿ ਤੁਸੀਂ ਸਵਾਲ ਕੀਤਾ ਕਿ ਕੱਲ ਪ੍ਰਧਾਨ ਸਾਹਿਬ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਉਹ ਤੁਸੀਂ ਇਹ ਦੇਖੋ, ਹੈਬੀਟੇਟ ਸੈਂਟਰ ਜਿੱਥੇ ਲਗਾਤਾਰ ਪਾਰਟੀਆਂ ਜਿਹੜੀਆਂ ਸਿਰਫ ਔਰ ਸਿਰਫ ਸ਼ਰਾਬ ਦੀ ਵਰਤੋਂ, ਉੱਥੇ ਮਾਸ ਦੀ ਵਰਤੋਂ, ਉੱਥੇ ਹਰ ਤਰੀਕੇ ਦੇ ਨਾਲ, ਉੱਥੇ ਹੋਟਲ ਹੈ ਉੱਪਰ, ਹੋਟਲ ਦੇ ਕਮਰੇ ਨੇ, ਮਤਲਬ ਹਰ ਤਰ੍ਹਾਂ ਦਾ ਇੱਕ ਜੋ ਅਸਮਾਜਿਕ ਕੰਮ ਹੈ ਉਹ ਉੱਥੇ ਹੁੰਦਾ ਹੈ। ਤੇ ਉੱਥੇ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੈਮੀਨਾਰ ਮਨਾਉਣ ਜਾ ਰਹੇ ਨੇ। ਮੈਂ ਸਮਝਦਾ ਕਿ ਨਿੱਕੀ ਨਿੱਕੀ ਗੱਲ ਦੇ ਉੱਤੇ ਫਟਾਫਟ ਫੋਟੋਆਂ ਪਾ ਦਿੰਦੇ ਨੇ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ ਜੀ, ਆਰਐਸਐਸ ਜੀ, ਬੀਜੇਪੀ ਜੀ। ਮੈਨੂੰ ਬੜੀ ਸਮਝ ਨਹੀਂ ਆਈ ਅੱਜ ਤੀਕਰ ਕਿ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਕਰਨਾ ਕੀ ਚਾਹੁੰਦੇ ਨੇ, ਕਹਿਣਾ ਕੀ ਚਾਹੁੰਦੇ ਨੇ, ਮੈਨੂੰ ਤਾਂ ਇਹੀ ਨਹੀਂ ਸਮਝ ਆਇਆ ਅੱਜ ਤੱਕ। ਉਹ ਹੈਬੀਟੇਟ ਸੈਂਟਰ ਜਿੱਥੇ ਅੱਜ ਇਹ ਸੈਮੀਨਾਰ ਕਰਨ ਜਾ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ। ਔਰ ਮੈਂ ਸਮਝਦਾ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਦਾ ਕੋਈ ਇਹਦੇ ਦੋਸ਼ ਨਹੀਂ ਹੈ, ਦੋਸ਼ ਤੇ ਇਹਨਾਂ ਲੋਕਾਂ ਦਾ ਹੈ, ਕਿਉਂਕਿ ਦਿੱਲੀ ਇਹ ਬੈਠੇ ਨੇ, ਇਹਨਾਂ ਨੂੰ ਪਤਾ ਹੈ ਕਿ ਇਹੋ ਜਿਹੀ ਸ਼ਤਾਬਦੀਆਂ ਕਿਹੜੀ ਜਗ੍ਹਾ ਤੇ ਮਨਾਉਣੀ ਚਾਹੀਦੀਆਂ ਨੇ ਔਰ ਕਿਹੜੀ ਜਗ੍ਹਾ ਤੇ ਨਹੀਂ ਮਨਾਉਣੀਆਂ ਚਾਹੀਦੀਆਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਜਿਨ੍ਹਾਂ ਦਾ ਮੈਂ ਸਮਝਦਾ ਫਰਾਖ ਦਿਲੀ ਦਿਖਾ ਕੇ ਉਹ ਪਹਿਲੇ ਦਿਨ ਤੋਂ, ਪਹਿਲੀ ਕਾਨਫਰੰਸ ਤੋਂ ਐਸਜੀਪੀਸੀ ਨੂੰ ਇਸ ਪ੍ਰੋਗਰਾਮਾਂ ਦੇ ਵਿੱਚ ਇਨਵੋਲਵ ਕਰ ਰਹੇ ਨੇ, ਲੇਕਿਨ ਐਸਜੀਪੀਸੀ ਇਹਨਾਂ ਦੇ ਕਹਿਣ ਤੇ ਤੁਰ ਕੇ ਤੇ ਦਿੱਲੀ ਕਮੇਟੀ ਨੂੰ ਸਾਈਡਲਾਈਨ ਕਰਦੀ ਹੈ। ਉਹਨਾਂ ਨੇ ਬਿਆਨ ਦਿੱਤਾ ਕਿ ਐਸਜੀਪੀਸੀ ਮੇਰਾ ਵੱਡਾ ਭਰਾ ਹੈ, ਐਸਜੀਪੀਸੀ ਸਾਡੀ ਵੱਡੀ ਸੰਸਥਾ ਹੈ, ਉਹ ਪਹਿਲਾਂ ਫਿਰ ਅਸੀਂ ਬਾਅਦ ਵਿੱਚ। ਤੇ ਅਸੀਂ ਹਰ ਪਾਸੋਂ ਐਸਜੀਪੀਸੀ ਨਾਲ ਰਲ ਕੇ ਚੱਲਣ ਨੂੰ ਤਿਆਰ ਹਾਂ ਕਿ ਤੁਸੀਂ ਇਹੋ ਜਿਹੇ ਕਾਰਜ ਜਿਹੜੇ ਨੇ ਉਹ ਕਰੋ। ਲੇਕਿਨ ਇਹਨਾਂ ਦੀ ਮਨਸ਼ਾ, ਇਹਨਾਂ ਦੀ ਸੋਚ, 25 ਸਾਲ ਦਿੱਲੀ ਦੀ ਸੰਗਤ ਨੂੰ ਇਹਨਾਂ ਨੇ ਦੁਫਾੜ ਕਰਕੇ ਰੱਖਿਆ। ਦੋ ਸੰਗਰਾਂਦਾਂ, ਦੋ ਨਗਰ ਕੀਰਤਨ, ਦੋ ਗੁਰਪੁਰਬ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਹਮੇਸ਼ਾ ਇਹਨਾਂ ਨੇ ਮੱਥਾ ਲਾਇਆ, ਹਰ ਕਾਰਜ ਦੇ ਵਿੱਚ ਮੱਥਾ ਲਾਇਆ ਕਿ ਅਕਾਲ ਤਖਤ ਸਾਹਿਬ ਕੁਝ ਨਹੀਂ ਹੈ, ਅਕਾਲ ਤਖਤ ਸਾਹਿਬ ਵਿਕਾਊ ਹੈ, ਪਤਾ ਨਹੀਂ ਕੀ ਕੀ ਸ਼ਬਦਾਵਲੀ ਇਹਨਾਂ ਨੇ ਯੂਜ਼ ਕੀਤੀ ਹੈ, ਸਭ ਕੁਝ YouTube ਤੇ ਹੈ। ਅੱਜ ਇਹ ਉੱਥੇ ਸੈਮੀਨਾਰ ਮਨਾਉਣ ਜਾ ਰਹੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਔਰ ਕੋਈ ਬੋਲਣ ਵਾਲਾ ਨਹੀਂ ਹੈ। ਉਹ ਜਿਹੜੇ ਇਹਨਾਂ ਦੇ ਗੁਰਗੇ ਬਾਰ-ਬਾਰ ਫੋਟੋਆਂ ਪਾਉਂਦੇ ਨੇ ਕਿ ਇਹ ਹੋ ਗਿਆ, ਉਹ ਹੋ ਗਿਆ, ਫਲਾਨਾ ਢਮਕਾਣਾ, ਉਹ ਗੁਰਗੇ ਚੁੱਪ ਨੇ ਅੱਜ। ਅੱਜ ਉਹਨਾਂ ਨੂੰ ਸ਼ਰਮ ਨਹੀਂ ਆ ਰਹੀ ਕਿ ਭਾਈ ਅਸੀਂ ਇਹ ਪ੍ਰੋਗਰਾਮ ਕਿੱਥੇ ਮਨਾਉਣ ਜਾ ਰਹੇ ਹਾਂ ਸ਼ਹੀਦਾਂ ਦਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹੈ, ਜਿਹਨੂੰ ਅਸੀਂ ਹਿੰਦ ਦੀ ਚਾਦਰ ਸੱਚੇ ਪਾਤਸ਼ਾਹ ਨੂੰ ਕਹਿੰਦੇ ਹਾਂ, ਤੇ ਅੱਜ ਉਹਨਾਂ ਦਾ ਸੈਮੀਨਾਰ ਅਸੀਂ ਇਸ ਜਗ੍ਹਾ, ਇਹਨਾਂ ਕੋਈ ਜਗ੍ਹਾ ਨਹੀਂ ਮਿਲੀ, ਇਹਨਾਂ ਨੂੰ ਕੋਈ ਗੁਰੂ ਘਰ ਨਹੀਂ ਮਿਲਿਆ, ਇਹਨਾਂ ਨੂੰ ਪੂਰੀ ਦਿੱਲੀ ਦੇ ਵਿੱਚ ਕੋਈ ਸਿੰਘ ਸਭਾ ਨਹੀਂ ਮਿਲੀ ਇਹਨਾਂ ਨੂੰ ਕਿ ਇਹਨਾਂ ਨੂੰ ਸੈਮੀਨਾਰ ਵਾਸਤੇ ਦਿੱਤਾ ਜਾਏ। ਉਹ ਭਾਈ ਤੁਸੀਂ ਦਿੱਲੀ ਗੁਰਦੁਆਰਾ ਕਮੇਟੀ, ਮੈਂ ਇੱਕ ਗੱਲ ਇੱਥੇ ਹੋਰ ਕਲੀਅਰ ਕਰਨੀ ਚਾਹੁੰਦਾ, ਉੱਥੇ ਪ੍ਰਧਾਨ ਜੀ ਨੇ ਇੱਕ ਗੱਲ ਹੋਰ ਕਹੀ ਕਿ ਜ਼ਬਰਦਸਤੀ ਬਿਨਾਂ ਪਰਮਿਸ਼ਨ ਲਏ ਡੀਜੀਪੀਸੀ ਤੋਂ ਇਹ ਜਿਹੜੇ ਨੇ ਅਨਾਉਂਸ ਕਰਤੇ ਪ੍ਰੋਗਰਾਮ ਇਹਨਾਂ ਨੇ। ਤਾਂ ਵੀ ਫਿਰਾਕ ਦਿਲੀ ਦਿੱਲੀ ਗੁਰਦੁਆਰਾ ਕਮੇਟੀ ਨੇ ਦਿਖਾਈ ਕਿ ਤਾਂ ਵੀ ਕੋਈ ਗੱਲ ਨਹੀਂ, ਉਹਨਾਂ ਨੇ ਧਾਮੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਦੀ ਮੇਲ ਆਈ, ਆਪਾਂ ਫੇਰ ਸਾਰੀ ਚੀਜ਼ ਪ੍ਰੋਵਾਈਡ ਕਰ ਰਹੇ ਹਾਂ। ਤੇ ਭਾਈ ਇਹ ਸੈਮੀਨਾਰ ਵਾਸਤੇ ਵੀ ਆਡੀਟੋਰੀਅਮ ਲੈ ਲੈਂਦੇ, ਸਾਡੇ ਕੋਲ ਇੰਨੇ ਆਡੀਟੋਰੀਅਮ ਨੇ, ਇੰਨੇ ਸਥਾਨ ਨੇ, ਇੰਨੇ ਹਾਲ ਨੇ, ਕਿਤੇ ਚੰਗੀ ਤਰ੍ਹਾਂ ਚੰਗੀ ਜਗ੍ਹਾ ਕਰਦੇ। ਮਗਰ ਇਹਨਾਂ ਦਾ ਹੰਕਾਰ ਜੋ ਇਹਨਾਂ ਦੇ ਸਿਰ ਚੜ੍ਹ ਬੋਲਦਾ ਹੈ, ਉਹ ਹੰਕਾਰ ਸਾਰੀ ਦਿੱਲੀ ਦੀ ਸੰਗਤ ਜਾਣਦੀ ਹੈ। ਉਹ ਹੰਕਾਰ ਇਹਨਾਂ ਦੀ ਬਦਜ਼ੁਬਾਨੀ ਕਰਕੇ ਸੰਗਤ ਨੇ ਜਿਹੜਾ ਹੈ ਇਹਨਾਂ ਨੂੰ ਅੱਜ 14-15 ਸਾਲਾਂ ਤੋਂ ਘਰ ਬਹਾਇਆ ਹੋਇਆ ਹੈ, ਹੋਰ ਕੋਈ ਕਾਰਨ ਨਹੀਂ ਹੈ। ਦੂਸਰਾ, ਮੈਂ ਸਮਝਦਾ ਬਾਰ-ਬਾਰ ਦਿੱਲੀ ਗੁਰਦੁਆਰਾ ਕਮੇਟੀ ਆਰਐਸਐਸ ਵਿੱਚ ਵੜ ਗਈ ਹੈ, ਦਿੱਲੀ ਗੁਰਦੁਆਰਾ ਕਮੇਟੀ ਬੀਜੇਪੀ ਵਿੱਚ ਵੜ ਗਈ ਹੈ। ਹਜੇ ਕੱਲ੍ਹ ਦੀ ਪੋਸਟ ਇਹਨਾਂ ਨੇ ਪਾਈ ਹੈ, ABVP ਦੇ ਜੋ ਬੱਚੇ ਜਿੱਤੇ ਨੇ ਕਾਲਜ ਦੇ ਇਲੈਕਸ਼ਨਾਂ ਦੇ ਵਿੱਚ, ਉਹਨਾਂ ਨੂੰ ਗ੍ਰੇਸਫੁਲੀ ਪਤਾ ਨਹੀਂ ਕਿੰਨੀ ਸੋਹਣੀ ਸ਼ਬਦਾਵਲੀ ਲਿਖ ਕੇ ਤੇ ਉਹਨਾਂ ਦਾ ਜੀ ਆਇਆਂ ਨੂੰ ਕਰ ਰਹੇ ਨੇ, ਉਹਨਾਂ ਦਾ ਸਨਮਾਨ ਕਰ ਰਹੇ ਨੇ, ਉਹਨਾਂ ਨੂੰ ਸਰੋਪੇ ਪਾ ਰਹੇ ਨੇ। ਮੈਨੂੰ ਇਹ ਨਹੀਂ ਸਮਝ ਆਈ, ਉਹਦੇ ਤੇ ਬੈਕ ਡੋਰ ਤੋਂ ਬੀਜੇਪੀ ਦੇ ਤਰਲੇ ਕੱਢ ਰਹੇ ਨੇ, ਆਰਐਸਐਸ ਦੇ ਤਰਲੇ ਕੱਢ ਰਹੇ ਨੇ ਵੀ ਸਾਨੂੰ ਆਪਣੇ ਨਾਲ ਜੋੜ ਲਓ। ਮੈਨੂੰ ਸਮਝ ਨਹੀਂ ਆਉਂਦੀ। ਦਿੱਲੀ ਦੀ ਸੰਗਤ, ਸਰਦਾਰ ਪਰਮਜੀਤ ਸਿੰਘ ਜੀ ਸਰਨਾ ਸਾਹਿਬ, ਦਿੱਲੀ ਦੀ ਸੰਗਤ ਬਹੁਤ ਜ਼ਿਆਦਾ ਸਿਆਣੀ ਹੈ, ਸਮਝਦਾਰ ਹੈ। ਤੁਸੀਂ ਹੁਣ ਗੁੰਮਰਾਹ ਨਹੀਂ ਕਰ ਪਾਓਗੇ। ਤੁਸੀਂ ਭੱਦੀ ਸ਼ਬਦਾਵਲੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਖਿਲਾਫ, ਉਹਨਾਂ ਦੇ ਬੱਚਿਆਂ ਦੇ ਖਿਲਾਫ, ਤੁਸੀਂ ਬਜ਼ੁਰਗ ਹੋ, ਤੁਹਾਡੇ ਪੋਤਰੇ ਪੋਤਰੀਆਂ ਨਹੀਂ ਹੈਗੀਆਂ, ਤੁਹਾਡੇ ਦੋਹਤਰੇ ਦੋਹਤਰੀਆਂ ਨਹੀਂ ਹੈਗੀਆਂ, ਤੁਸੀਂ ਕਿਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਕਰਦੇ ਹੋ? ਉਹ ਫੇਰ ਸਾਡੇ ਪ੍ਰਧਾਨ ਦੀ ਜਿਹੜੀ ਇਹ ਫਰਾਖ ਦਿਲੀ ਹੈ, ਉਹ ਕਹਿੰਦਾ ਜੀ ਤੁਸੀਂ ਗਾਲਾਂ ਕੱਢਣੀਆਂ ਹੁੰਦੀਆਂ ਨੇ, ਸੋਸ਼ਲ ਮੀਡੀਆ ਤੇ ਨਾ ਕੱਢਿਆ ਕਰੋ, ਬੱਚੇ, ਮਾਵਾਂ, ਭੈਣਾਂ, ਧੀਆਂ ਸੁਣ ਰਹੀਆਂ ਹੁੰਦੀਆਂ, ਮੈਨੂੰ ਪਰਸਨਲ ਫੋਨ ਕਰਕੇ ਕੱਢ ਲਿਆ ਕਰੋ। ਉਹ ਇੱਕ ਨਿਮਾਣਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ ਜੋ ਹਰ ਚੀਜ਼ ਐਕਸੈਪਟ ਝੋਲੀ ਅੱਡ ਕੇ ਕਰਦਾ, ਕਰੋ, ਲੇਕਿਨ ਭਾਈ ਗੰਦ ਬਾਜ਼ਾਰ ਦੇ ਵਿੱਚ ਨਾ ਪਾਓ, ਸਿੱਖੀ ਨੂੰ ਨਾ ਰੋਲੋ, ਨਾ ਦੁਫਾੜ ਕਰੋ। ਮਗਰ ਇਹ ਲੋਕ ਬਾਜ਼ ਨਹੀਂ ਆ ਸਕਦੇ। ਮੈਂ ਸਿਰਫ ਅਰਦਾਸ ਕਰਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਚ। ਅੱਜ ਅਸੀਂ 350 ਸਾਲਾ ਸ਼ਤਾਬਦੀ ਮਨਾਉਣ ਜਾ ਰਹੇ ਹਾਂ। ਇਹਨਾਂ ਨੇ ਜਾਣ ਕੇ ਪ੍ਰੋਗਰਾਮ ਰੱਖੇ ਨੇ, ਕਿਉਂਕਿ ਇਹਨਾਂ ਕੋਲ ਹੁਣ ਹੋਰ ਤੇ ਕੁਝ ਹੈ ਨਹੀਂ, ਤੇ ਡਬਲ ਡਬਲ ਕੰਮ ਕਰਨ ਦੀ ਜਿਹੜੀ ਹੈ ਤਿਆਰੀ ਕਰਕੇ ਕਿ ਦਿੱਲੀ ਦੀ ਸੰਗਤ ਨੂੰ ਅਸੀਂ ਦਿਖਾਈਏ, ਲੇਕਿਨ ਉਹ ਜਗ੍ਹਾ ਐਸੀ ਚੂਜ਼ ਕਰਕੇ ਦਿੱਲੀ ਦੀ ਸੰਗਤ ਇਹਨਾਂ ਤੋਂ ਰੁੱਸ ਚੁੱਕੀ ਹੈ। ਸਭ ਕਲੀਅਰ ਹੋ ਗਿਆ ਕਿ ਇਹਨਾਂ ਨੂੰ ਨਾ ਮੂੰਹ ਲਾਉਣ ਨੂੰ ਰਾਜੀ ਹੈ ਦਿੱਲੀ ਦੀ ਸੰਗਤ, ਨਾ ਲਾਉਂਦੀ ਹੈ। 15 ਸਾਲ ਤੋਂ ਇਹਨਾਂ ਨੂੰ ਘਰ ਬਹਾਇਆ ਹੋਇਆ। ਤੇ ਮੈਂ ਸਿਰਫ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਨੂੰ ਸੁਮੱਤ ਬਖਸ਼ਣ। 350 ਸਾਲਾ ਸ਼ਤਾਬਦੀ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਅਸੀਂ ਮਨਾਉਣ ਜਾ ਰਹੇ ਹਾਂ, ਉਹ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਸੁਮੱਤ ਬਖਸ਼ਣ, ਆਪਣੇ ਚਰਨਾਂ ਦੇ ਨਾਲ ਜੋੜਨ। ਔਰ ਜਿੰਨਾ ਵੀ ਹੁਣ ਸਮਾਂ ਗੁਰੂ ਸਾਹਿਬ ਨੇ ਸੱਚੇ ਪਾਤਸ਼ਾਹ ਦੀ ਇਹ ਜਿਹੜੇ ਸਾਹ ਨੇ, ਇਹ ਮਹਾਰਾਜ ਦੇ ਨੇ, ਹਰ ਬੰਦੇ ਨੂੰ ਜਿਹਨੇ ਵੀ ਬਖਸ਼ੇ ਨੇ, ਉਹ ਗੁਰੂ ਦੀ ਚਰਨੀ ਲੱਗਣ। ਹੁਣ ਕੌਮ ਦਾ ਨਾ ਦੁਫਾੜ ਕਰਨ, ਕੌਮ ਨੂੰ ਨਾ ਦੁਚਿੱਤੀ 'ਚ ਫਸਾਣ ਤੇ ਨਾ ਇਹੋ ਜਿਹੀਆਂ ਬਦਜ਼ੁਬਾਨੀਆਂ ਕਰਨ ਕਿ ਜਿਹਦੇ ਨਾਲ ਸਾਡਾ ਮਜ਼ਾਕ
ਸੁਖਵਿੰਦਰ ਜੀ, ਸੁਖਵਿੰਦਰ ਜੀ, ਮੈਂ ਇੱਕ ਚੀਜ਼ ਤੁਹਾਡੇ ਤੋਂ ਜਾਣਨਾ ਚਾਹੁੰਦਾ। ਕੱਲ੍ਹ ਜਿਵੇਂ ਦਿੱਲੀ ਕਮੇਟੀ ਨੇ, ਤੁਸੀਂ ਉੱਥੇ ਬੈਠੇ ਸੋ, ਪ੍ਰਧਾਨ ਸਾਹਿਬ, ਸਕੱਤਰ ਸਾਹਿਬ, ਸਾਰਿਆਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਟੱਚ 'ਚ ਹੋ। ਕੱਲ੍ਹ ਦੀ ਪ੍ਰੈਸ ਕਾਨਫਰੰਸ ਔਰ ਅੱਜ ਲਗਭਗ 24 ਘੰਟੇ ਦਾ ਸਮਾਂ ਹੋ ਗਿਆ, ਕੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਹਾਲੇ ਤੱਕ ਦਿੱਲੀ ਕਮੇਟੀ ਦੇ ਨਾਲ ਕੋਈ ਰਾਬਤਾ, ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੀ ਅਸੀਂ ਆਪਣਾ ਹੈਬੀਟੇਟ ਸੈਂਟਰ ਦੀ ਜਗ੍ਹਾ ਨੂੰ ਕੈਂਸਲ ਕਰਕੇ ਦਿੱਲੀ ਕਮੇਟੀ ਦੇ ਅਧੀਨ ਆਉਂਦੇ ਕਿਸੇ ਵੀ ਆਡੀਟੋਰੀਅਮ ਦੇ ਅੰਦਰ ਇਹ ਪ੍ਰੋਗਰਾਮ ਕਰਾਂਗੇ?
ਮੈਂ ਸਮਝਦਾ ਜੀ ਕਿ ਤੁਸੀਂ ਗੱਲ ਜਿਹੜੀ ਹੈ, ਸਵਾਲ ਬੜਾ ਵਧੀਆ ਕੀਤਾ ਹੈ। ਸ਼੍ਰੋਮਣੀ ਕਮੇਟੀ ਪਹਿਲੇ ਦਿਨ ਤੋਂ ਬੜੇ ਕੂਲ ਮਾਈਂਡ ਨਾਲ ਔਰ ਬੜੇ ਰਿਲੈਕਸ ਹੋ ਕੇ ਸਾਡੇ ਨਾਲ ਹਰ ਕਾਰਜ ਕਰਨ ਨੂੰ ਤਿਆਰ ਹੈ। ਪਿੱਛੇ ਮੀਟਿੰਗ ਕਰਕੇ ਆਏ ਨੇ ਪ੍ਰਧਾਨ ਸਾਹਿਬ ਤੇ ਸਕੱਤਰ ਸਾਹਿਬ। ਉੱਥੇ ਬੜੀ ਫਰੂਟਫੁਲ ਮੀਟਿੰਗ ਹੋਈ ਹੈ ਕਿ ਅਸੀਂ ਰਲ ਕੇ ਸ਼ਤਾਬਦੀ ਮਨਾਵਾਂਗੇ। ਉਹ ਇਹਨਾਂ ਲੋਕਾਂ ਨੂੰ ਜਿਹੜਾ ਹੈ ਉਹ ਨਾ ਰਾਸ ਆ ਰਿਹਾ ਹੈ, ਨਾ ਇਹਨਾਂ ਲੋਕਾਂ ਨੂੰ ਬਰਦਾਸ਼ਤ ਹੋ ਰਿਹਾ ਹੈ ਔਰ ਇਹ ਕਦੀ ਵੀ ਇਹ ਕਾਰਜ ਨਹੀਂ ਹੋਣ ਦੇਣਗੇ। ਇਹ ਤੇ ਹੁਣ ਸ਼੍ਰੋਮਣੀ ਕਮੇਟੀ ਨੂੰ ਸੋਚਣਾ ਸਮਝਣਾ ਚਾਹੀਦਾ ਹੈ ਕਿ ਅਸੀਂ ਜਿੱਥੇ ਸੈਮੀਨਾਰ ਕਰਨ ਜਾ ਰਹੇ ਹਾਂ, ਉਹ ਇਹਨਾਂ ਨਾਲ ਵਾਰਤਾਲਾਪ ਕਰਨ, ਸਾਡੇ ਨਾਲ ਤੇ ਹੋਣ ਨਹੀਂ ਦੇਣਗੇ। ਅਗਰ ਉਹ ਸਾਡੇ ਨਾਲ ਨਾ ਕਰਨ ਭਾਈ, ਲੇਕਿਨ ਜਗ੍ਹਾ ਬਦਲ ਲੈਣ, ਕਿਉਂਕਿ ਨਾ ਜਲੂਸ ਕੱਢਣ, ਨਾ 350 ਸਾਲਾ ਸ਼ਤਾਬਦੀ ਇਤਿਹਾਸ 'ਚ ਲਿਖਿਆ ਜਾਏਗਾ ਕਿ ਇਹ ਸ਼ਤਾਬਦੀ ਦਾ ਸੈਮੀਨਾਰ ਇੱਕ ਐਸੀ ਜਗ੍ਹਾ ਤੇ ਹੋਇਆ ਜਿੱਥੇ ਹਰ ਗਲਤ ਕੰਮ, ਹਰ ਅਸਮਾਜਿਕ ਕੰਮ ਉੱਥੇ ਹੁੰਦਾ ਹੈ। ਉੱਥੇ ਸਰਦਾਰ ਪਰਮਜੀਤ ਸਿੰਘ ਸਰਨਾ ਨੇ ਸ਼੍ਰੋਮਣੀ ਕਮੇਟੀ ਦੇ ਨਾਲ ਮਿਲ ਕੇ ਜਿਹੜਾ ਇਹ ਸੈਮੀਨਾਰ ਮਨਾਇਆ ਹੈ, ਇਹ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਜਾਏਗਾ। ਸਾਡੇ ਨਾਲ ਸਲਾਹ ਨਾ ਕਰਨ, ਉਹਨਾਂ ਦੇ ਨਾਲ ਹੀ ਗੱਲ ਕਰਨ, ਉਹਨਾਂ ਨੂੰ ਪੁੱਛਣ, ਭਾਈ ਚੰਗੀ ਜਗ੍ਹਾ ਲੱਭ ਲਓ, ਨਹੀਂ ਹੈਗੀ ਦਿੱਲੀ ਕਮੇਟੀ ਨੂੰ ਬੇਨਤੀ ਲਾਉਣ, ਦਿੱਲੀ ਕਮੇਟੀ ਇਹਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਾਉਣ ਨੂੰ ਤਿਆਰ ਹੈ, ਮਗਰ ਉੱਥੇ ਨਾ ਕਰਨ, ਇਹਨਾਂ ਦੇ ਹੱਥ ਜੋੜ ਕੇ ਚਰਨਾਂ 'ਚ ਬੇਨਤੀ ਹੈ ਬਸ।
ਬਿਲਕੁਲ ਸੁਖਵਿੰਦਰ ਜੀ, ਅਸੀਂ ਵੀ ਉਮੀਦ ਕਰਾਂਗੇ। 48 ਘੰਟੇ ਦਾ ਸਮਾਂ ਰਹਿ ਗਿਆ, 16 ਤਰੀਕ ਹੈ ਤੇ ਪਰਸੋਂ 18 ਤਰੀਕ ਪ੍ਰੋਗਰਾਮ ਹੈ। ਅਸੀਂ ਉਮੀਦ ਕਰਦੇ ਹੈਗੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਇਸ ਰਾਏ ਔਰ ਦਿੱਲੀ ਕਮੇਟੀ ਵੱਲੋਂ ਜੋ ਆਫਰ ਦਿੱਤੀ ਗਈ ਹੈ ਕਿ ਤੁਸੀਂ ਕਿਸੇ ਵੀ ਕਮੇਟੀ ਦੇ ਅਧੀਨ ਕਾਲਜ ਆਡੀਟੋਰੀਅਮ ਦੇ ਅੰਦਰ ਪ੍ਰੋਗਰਾਮ ਲਓ, ਉਹਦੇ ਉੱਤੇ ਗੌਰ ਕਰੇਗੀ ਔਰ ਆਪਣੇ ਇਸ ਫੈਸਲੇ ਨੂੰ ਬਦਲਾਅ 'ਚ ਲਿਆ ਕੇ ਆਏਗੀ, ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਵੀ ਸਵਾਲੀਆ ਨਿਸ਼ਾਨ ਇਹੋ ਜਿਹੇ ਪ੍ਰੋਗਰਾਮਾਂ ਤੇ ਨਾ ਹੋਵੇ। ਸੰਗਤ ਜੀ, ਇਹ ਸਨ ਸਰਦਾਰ ਸੁਖਵਿੰਦਰ ਸਿੰਘ ਬੱਬਰ ਜੀ। ਆਉਣ ਵਾਲੇ ਸਮੇਂ ਦੇ ਅੰਦਰ ਸੁਖਵਿੰਦਰ ਜੀ ਦੇ ਨਾਲ ਦਿੱਲੀ ਕਮੇਟੀ ਦੇ ਵੱਲੋਂ ਔਰ ਆਪੋਜੀਸ਼ਨ ਦੇ ਵੱਲੋਂ ਜਿਹੜੀ ਵੀ ਪੰਥਕ ਧਿਰ ਕਿਸੇ ਵੀ ਪੰਥਕ ਮਸਲੇ ਤੇ ਸਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ, ਉਹਨਾਂ ਨੂੰ ਲੈ ਕੇ ਅਗਲੇ ਪ੍ਰੋਗਰਾਮ ਤੇ ਫਿਰ ਹਾਜ਼ਰ ਹੋਵਾਂਗੇ। ਲੈਣਾ ਸੁਖਵਿੰਦਰ ਜੀ ਤੁਹਾਡੇ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।